ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬੂਹ, ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ, ਨਾਲ ਹੀ ਲੱਗਦਾ ਪਿੰਡ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਕੋਈ ਵੀ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆਉਂਦਾ ਤੇ ਹਰੀਕੇ ਪੱਤਣ ਬਿਲਕੁਲ ਆਪਾਂ ਜਦੋਂ ਸਤਲੁਜ ਦਰਿਆ, ਠੀਕ ਆ ਜੀ, ਵਾਲਾ ਪੁਲ ਟੱਪਦੇ ਆ, ਅਗਲੇ ਪਾਸੇ ਪਿੰਡ ਆ ਜਾਂਦਾ ਬੂਹ। ਇੱਥੋਂ ਕੋਈ ਅੱਧਾ ਕਿਲੋਮੀਟਰ, ਕਿਲੋਮੀਟਰ ਦੀ ਦੂਰੀ ਆ ਸਾਰੀ ਹਰੀਕੇ ਪੱਤਣ ਦੀ। ਤੇ ਵੀਰ ਮਨਦੀਪ ਸਿੰਘ ਹੁਣਾਂ ਦੇ ਘਰ ਆਏ ਆ। ਇਸ ਘਰੋਂ ਤਕਰੀਬਨ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਵੀਰ ਹੋਣੀ ਕੋਈ ਇੱਕ ਦੋ ਨਗ ਲੈ ਕੇ ਆਉਂਦੇ ਆ ਤੇ ਲਿਆ ਕੇ ਸੇਲ ਕਰਦੇ ਆ ਪਸ਼ੂ। ਅੱਜ ਇੱਕੋ ਇੱਕ ਝੋਟੀ ਵਿਖਾਉਣੀ ਆ ਭਰਾਵਾਂ ਨੂੰ। ਦੂਜਾ ਸੂਆ ਸੂਈ ਹੈ ਝੋਟੀ ਤਾਜੀ। ਬਾਕੀ ਇਸ ਵਕਤ ਦੁੱਧ ਵੀ ਚੰਗੇ ਤੇ ਚੱਲਣ ਡਈ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ ਨੋਟ ਕਰ ਲਓ ਤੁਸੀਂ 7 ਜਨਵਰੀ, ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ ਟਾਈਮ ਆ। ਸੋ ਚਵਾਈ ਵਿੱਚ ਇਹ ਭਰਾਵਾਂ ਨੂੰ ਦਿਖਾ ਦਿਆਂਗੇ। ਅੱਗੋਂ ਕੋਈ ਵੀ ਫਾਰਮਰ ਭਰਾ ਇੱਥੇ ਆਣ ਕੇ ਆਪਣੀ ਇੱਕ ਟਾਈਮ ਚੋ ਕੇ, ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਮਨਦੀਪ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਕੀ ਹਾਲ ਚਾਲ?
ਹੋਰ ਭਰਾ ਠੀਕ ਠਾਕ?
ਵਧੀਆ ਭਾਜੀ, ਤੁਸੀਂ ਵਧੀਆ ਵਧੀਆ।
ਕਾਇਮ ਸਿਹਤਾਂ ਵੀਰੇ? ਲੈ ਵੀ ਮਨਦੀਪ, ਅੱਜ ਵੈਸੇ ਚਲੋ ਮੱਝਾਂ ਇਰਾਦਾ ਸੀ ਵੀ ਇੱਕ ਦੋ ਦੋ ਨਗ ਵਿਖਾਉਣ ਦਾ, ਤੇ ਫਿਲਹਾਲ ਚਲੋ ਕੋਈ ਪਸ਼ੂ ਸੇਲ ਵੀ ਹੋ ਜਾਂਦਾ ਆਪਣੇ ਕੋਲੋਂ।
ਹਾਂਜੀ। ਹਾਂਜੀ ਹਾਂਜੀ।
ਅੱਜ ਜਿਹੜੀ ਇੱਕੋ ਇੱਕ ਝੋਟੀ ਆਪਾਂ ਦਿਖਾਉਣੀ ਆ ਭਰਾਵਾਂ ਨੂੰ, ਵੱਡੀ ਝੋਟੀ ਆ।
ਹਾਂਜੀ ਭਾਜੀ।
ਬਾਕੀ ਮਾਲ ਪਹਿਲਾਂ ਦੱਸੋ ਵੀ ਵਪਾਰ ਦਾ ਕੰਮ ਤੁਰਿਆ ਆਉਂਦਾ ਵੀਰੇ ਇਸੇ ਤਰ੍ਹਾਂ ਕੋਈ?
ਹਾਂਜੀ ਹਾਂਜੀ, ਰੂਟੀਨ ਚ ਹੀ ਡੰਗਰ ਆਉਂਦੇ ਆਪਣੇ ਕੋਲ।
ਠੀਕ ਆ, ਇੱਕ ਦੋ ਨਗ ਆ ਜਾਂਦੇ ਆ, ਵਿਕ ਜਾਂਦੇ ਆ।
ਹਾਂਜੀ ਹਾਂਜੀ, ਡੇਲੀ ਹੁੰਦੇ ਹੀ ਆ।
ਠੀਕ ਆ ਜੀ, ਠੀਕ ਆ, ਠੀਕ ਹੈ ਭਰਾ।
ਹਾਂਜੀ ਭਾਜੀ।
ਅੱਛਾ, ਅੱਜ ਜਿਹੜੀ ਵੀਰੇ ਮਨਦੀਪ ਇਹ ਝੋਟੀ ਆਪਾਂ ਵਿਖਾਉਣੀ ਆ ਭਰਾ, ਇਹ ਝੋਟੀ ਦਾ ਸੂਆ ਦੱਸ ਦਈਏ ਵੀਰਾਂ ਨੂੰ, ਸੂਆ ਕਿੰਨਵਾਂ ਤੇ ਦਿਨ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ ਸੂਈ?
ਰਾਜਵੀਰੇ, ਦੂਜਾ ਸੂਆ ਹੈ।
ਹਾਂਜੀ,
ਇਹਨੂੰ 24 ਤੋਂ 25 ਦਿਨ ਹੋ ਗਿਆ ਇਸ ਸੂਈ ਨੂੰ।
ਠੀਕ ਹੈ ਜੀ,
ਤੇ ਕੱਦ ਕਾਠ ਵੇਖ ਲਓ ਝੋਟੀ ਦਾ, ਥਣ ਲੇਵਾ ਵੇਖ ਲਓ।
ਠੀਕ ਆ ਜੀ। ਲਓ ਜੀ, ਫੁੱਲ ਵੱਡੇ ਹਾਈਟ ਕੱਦ ਦੀ ਮਾਲਕਣ ਆ। ਬਾਕੀ ਆਪਾਂ ਇਹ ਗੱਲ ਪਹਿਲਾਂ ਹੀ ਨੋਟ ਕਰਾ ਦਿੰਦੇ ਆ ਵੀਰਾਂ ਨੂੰ, ਕਿਸੇ ਨੇ ਲਾਗਿਓਂ ਕਿਸੇ ਨੇ ਦੂਰੋਂ ਆਉਣਾ, ਸਿਆਲੀ ਦਿਹਾੜੀਆਂ ਨੇ, ਠੀਕ ਆ ਜੀ। ਬਾਕੀ ਵੱਡੇ ਹਾਈਟ ਕੱਦ ਦੇ ਵਿੱਚ ਆ। ਤੇ ਝੋਟੀ ਇਹ ਅੱਜ ਦਿਨ ਕਿੰਨੇ ਦੱਸੇ ਵੀਰੇ ਸੂਈ ਨੂੰ?
24 ਤੋਂ 25 ਦਿਨ।
24 ਤੋਂ 25 ਦਿਨ।
ਹਾਂਜੀ ਭਾਜੀ।
ਠੀਕ ਹੈ ਭਰਾ। ਮਗਰ ਕੱਟਾ ਮੇਲ ਕਾਫ?
ਹਾਂਜੀ, ਕੱਟਾ ਜੀ।
ਲਓ ਜੀ, ਮਗਰ ਇਹਦੇ ਕੱਟਾ ਮੇਲ ਕਾਫ ਆ। ਇਸ ਵਕਤ ਮਨਦੀਪ ਇਹਦੇ ਥੱਲੇ ਦੁੱਧ ਕਿੰਨਾ, ਜੇਕਰ 25 24 ਦਿਨਾਂ ਦੇ ਆਪਾਂ ਨਿਚੋੜ ਕੱਢੀਏ, ਪੀਕ ਤੇ ਚੱਲਣ ਡਈ, ਕਿੰਨਾ ਕੁ ਦੁੱਧ ਹੈ ਇਸ ਵਕਤ?
ਦੁੱਧ ਵੀਰ ਜੀ 14 ਕਿਲੋ ਤਿਆਰ ਹੈ ਥੱਲੇ।
14 ਕਿਲੋ ਹਾਜ਼ਰ ਦੁੱਧ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਭਰਾ। ਲਓ ਜੀ, 14 ਕਿਲੋ ਦੁੱਧ ਇਸ ਵਕਤ ਝੋਟੀ ਥੱਲੇ ਹਾਜ਼ਰ ਆ। ਚਵਾਈ ਚਬੂਈ ਦੀ ਦੱਸ ਦੇ ਮੇਰਾ ਭਰਾ। ਓਕੇ ਬਿਲਕੁਲ ਠੀਕ ਆ।
ਚਵਾਈ ਇੱਕ ਨੰਬਰ ਭਾਜੀ।
ਤੇ ਕੱਦ ਕੁੱਦ ਪੂਰਾ ਵੱਡਾ, ਇੱਕ ਵਾਰੀ ਫਿਰ ਆਪਾਂ ਨੋਟ ਕਰਾ ਦਿੰਦੇ ਵੀਰਾਂ ਨੂੰ, ਠੀਕ ਆ ਜੀ। 25 24 ਦਿਨਾਂ ਦੇ ਦੌਰਾਨ ਇਸ ਵਕਤ 14 ਕਿਲੋ ਦੁੱਧ ਵੀਰਾਂ ਦਾ ਹਾਜ਼ਰ ਆ। ਬਾਕੀ ਮਨਦੀਪ ਆਪਾਂ ਪਹਿਲਾਂ ਵੀ ਮਾਲ ਕਾਫੀ ਪਾਇਆ, ਮੱਝਾਂ ਵੱਡੀਆਂ ਪਾਈਆਂ, ਕਦੀ ਮੈਨੂੰ ਲੱਗਦਾ 15 16 16 ਲੀਟਰ ਵਾਲੀਆਂ ਮਹੀਆਂ ਆਪਾਂ ਆਪਣੇ ਘਰ ਉਧਰੋਂ ਵੀ ਪਾਈਆਂ ਨੇ।
ਹਾਂਜੀ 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 ਭਾਜੀ। ਹਾਂਜੀ ਪਾਈਆਂ।
ਠੀਕ ਹੈ ਭਰਾ। ਤੇ ਬਾਕੀ ਥੋੜਾ ਖੋਲ ਕੇ ਨੂੰ ਤੋੜ ਤਾਰ ਕੇ ਦਿਖਾਈਏ ਝੋਟੀ ਨੂੰ, ਠੀਕ ਆ ਜੀ। ਸੋ 25 24 ਦਿਨਾਂ ਦਾ ਸੂਆ, ਵੱਡੀ ਝੋਟੀ ਆ। ਜਿਹੜੇ ਆਪਣੇ ਫਾਰਮਰ ਭਰਾ ਤਕਰੀਬਨ 15 14 14 ਕਿਲੋ ਵਾਲਾ ਪਸ਼ੂ ਲੱਭ ਰਹੇ ਆ, ਤੁਸੀਂ ਜ਼ਰੂਰ ਪਹਿਲ ਕਦਮੀ ਕਰ ਸਕਦੇ ਜੇ। ਚਵਾਈ ਪਸਮਾਈ ਆਪਾਂ ਪ੍ਰੋਪਰ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿਆਂਗੇ। ਬਾਕੀ ਥੱਲਿਓਂ ਲੇਵੇ ਦੀ ਬਣਤਰ ਚੰਗੀ ਆ। ਹੁਣ ਵੈਸੇ ਚਵਾਈ ਦਾ ਟਾਈਮ ਆ, ਠੀਕ ਆ ਜੀ, 9 ਵਜੇ ਮਾਰਨਿੰਗ ਦਾ ਟਾਈਮ ਆ।
ਹੌਲੀ
ਤੇ ਪਸ਼ੂ ਜਿੰਨਾ ਵੀ ਹੈਗਾ ਭਰੇ ਥਣ, ਭਰੇ ਭਾਂਡੇ, ਸਾਰੇ ਭਰਾਵਾਂ ਨੂੰ ਚੀਜ਼ ਨਜ਼ਰ ਆ ਹੀ ਜਾਣੀ ਆ। ਬਾਕੀ ਥਣ ਥੁਣ ਦਾ ਸਾਈਜ਼ ਬਹੁਤ ਵਧੀਆ। ਕਿਸੇ ਤਰ੍ਹਾਂ ਦੀ ਵੀਰ ਕੋਈ ਮਤਲਬ ਧਾਰਾਂ ਅਗਲੇ ਪਿਛਲੇ ਥਣਾਂ 'ਚ ਕੋਈ ਵਾਧਾ ਘਾਟਾ ਤਾਂ ਨਹੀਂ ਹੈਗਾ?
ਵੀਰ ਜੀ, ਗਰੰਟੀ ਹੋਊਗੀ ਆਪਣੀ ਦੁੱਧ ਦੀ ਵੀ 14 ਕਿਲੋ ਦੀ ਗਰੰਟੀ ਆ।
ਠੀਕ ਹੈ, ਠੀਕ ਹੈ,
ਕੋਈ ਦੋ ਟਾਈਮ ਤਿੰਨ ਟਾਈਮ ਚ ਹੋ ਕੇ ਆਪਣੇ ਘਰੇ ਤਸੱਲੀ ਕਰੇ।
ਠੀਕ ਹੈ। ਡਾਕਟਰ ਸਾਹਿਬ ਇੱਕ ਵਾਰੀ ਮਾੜਾ ਜਿਹਾ ਘੁਮਾ ਕੇ ਬੈਕ ਸਾਈਡ ਨੂੰ ਲੈ ਆਓ ਜੀ। ਆ
ਚਵਾਈ ਵੀ ਇੱਕ ਨੰਬਰ।
ਠੀਕ ਆ, ਠੀਕ ਆ। ਲਓ ਜੀ, ਠੀਕ ਆ। ਸੋ ਵੱਡੀ ਝੋਟੀ ਆ, ਬਾਕੀ ਕੋਈ ਗੱਲ ਨਹੀਂ, ਬੜਾ ਆਰਾਮ ਨਾਲ ਤੋਰ ਦਈਏ, ਕੋਈ ਗੱਲ ਨਹੀਂ।
ਕੱਟਾ ਕੱਟਾ ਗਾੜੀ ਰੱਖ।
ਹਾਂ, ਲਓ ਵੀ ਕਰਾ ਦੇ ਚੈੱਕ ਇੱਕ ਵਾਰੀ, ਠੀਕ ਆ। ਹਾਂ, ਠੀਕ ਆ। ਸੋ ਲੇਵਾ ਲੂਵਾ ਬੜਾ ਟਿਕਾਣੇ ਤੇ ਆ, ਬਾਕੀ ਥਣ ਬਹੁਤ ਵਧੀਆ ਲੱਗਾ, ਠੀਕ ਆ। ਤੇ ਮੈਨੂੰ ਲੱਗਦਾ ਵੀ ਚਲੋ ਕੋਈ ਖੇਚਲ ਕਰ ਲੇ, ਤੁਹਾਡੇ ਨਾਲੋਂ ਵੀ ਕਿਸੇ ਦੀ ਜ਼ਿਆਦਾ ਚੰਗੀ ਸੇਵਾ ਨਹੀਂ ਤਾਂ ਕਿਲੋ ਖੰਡ ਤੋਂ ਦੁੱਧ ਪਸ਼ੂ ਵਧਾ ਵੀ ਸਕਦਾ।
ਹਾਂਜੀ ਹਾਂਜੀ।
ਸੋ ਇਸ ਵਕਤ 14 ਕਿਲੋ ਦੀ ਸ਼ਹਿਦੀ ਵੀਰਾਂ ਦਾ ਵੀ ਦੇ ਦਿਆਂਗੇ, ਤਸੱਲੀ ਦੇ ਦਿਆਂਗੇ। ਕੋਈ ਭਰਾ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਲੇ। ਇਧਰੋਂ ਜਸ਼ਨ ਮਾਰ ਕੇ ਕੈਮਰਾ ਥੋੜਾ ਲਾਗਿਓਂ ਜ਼ੂਮ ਕਰਕੇ ਵਿਖਾ ਦੀ ਭਰਾਵਾਂ ਨੂੰ। ਥਣ ਦਾ ਸਾਈਜ਼ ਇਧਰ ਬਹਿਣੀ ਵਾਲੇ ਪਾਸਿਓਂ ਮਿਲਕ ਨਾੜ ਕਾਫੀ ਮੋਟੀ ਦਿਖਾਈ ਦਊਗੀ ਤੁਹਾਨੂੰ ਦੋ ਪਾਸੇ, ਠੀਕ ਆ ਜੀ।
ਦੋਨਾਂ ਬੰਨੇ ਭਾਜੀ, ਦੋਨਾਂ ਬੰਨੇ ਮਿਲਕ ਨਾੜ ਦੀ ਇਧਰਲੀ ਸਾਈਡ ਦੇਖੋ,
ਆਹਾ, ਆ ਵਿਖਾ ਦਿਓ, ਕੋਈ ਨਹੀਂ। ਸੋ ਆਹ ਬੈਕ ਸਾਈਡ ਤੋਂ ਸਟਰਕਚਰ ਆ ਲੇਵੇ ਦਾ, ਬਿਲਕੁਲ ਬੰਦ ਫਿੱਟ ਲੇਵੇ ਦੀ ਆ, ਠੀਕ ਆ ਜੀ। ਨਿੱਗਰ ਚੱਡਾ ਕਰਮ ਵਾਲੀ ਦਾ। ਸੋ ਵੱਡੀ ਝੋਟੀ, ਸੋਹਣੀ ਹਾਈਟ ਕੱਦ ਦੀ ਮਾਲਕਨ ਆ, ਵਿਖਾ ਦਿਓ ਕੋਈ ਨਹੀਂ ਤਸੱਲੀ ਨਾਲ।
ਇਧਰ ਵੇਖੋ ਨਾੜਾਂ ਵੇਖੋ ਲੇਵੇ, ਇਧਰ ਨੂੰ ਮੜਾ।
ਹਾਂ, ਬਾਕੀ ਵਿਰਲ ਵੁਰਲ ਬੜੇ ਵਧੀਆ, ਸਪੈਸ਼ਲ ਵਿਰਲ ਆ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਤਸੱਲੀ ਕਰੇ ਇੱਥੇ ਆਣ ਕੇ, ਠੀਕ ਆ। ਇਹਦਾ ਮਨਦੀਪ ਡਿਮਾਂਡ ਇਹਦੀ ਮੁੱਲ ਕੀ ਕਰਦੇ ਪਏ ਵੀਰ ਝੋਟੀ ਦੀ?
ਵੀਰ ਜੀ ਡਿਮਾਂਡ ਤੇ 1.35 ਕਰਦੇ ਆ।
ਆ 1.35।
ਹਾਂਜੀ,
ਯੈਸ ਨੋ ਵਾਲੀ ਗੱਲ ਹੀ ਕਰਾਂਗੇ ਆਪਾਂ, ਜਿੱਥੇ ਕਮਾਲ ਦੇ ਦੇਣਾ ਵੀ ਜ਼ਿਆਦਾ ਮਤਲਬ ਖਿੱਚਾ ਤੂਣੀ ਵਾਲਾ ਕੰਮ ਨਾ ਰਹਿ ਜੇ, ਕੋਈ ਅਗਲਾ ਸਾਈ ਪਾਉਣ ਵਾਲਾ ਬਣੇ ਤੇ ਚੀਜ਼ ਲੈ ਕੇ ਜਾਂਦਾ ਰਹੇ।
1.30 ਦੀ ਤੇ।
1.30 ਦੀ ਮਾਣਾ, 1.30 ਦੇ, 1.29, 1.28 ਛੱਡੀਏ, 1.5 ਦੀ ਦੇ ਦਈਏ, ਸਵਾ ਸੁਵਾ ਦੀ ਦੇ ਦਈਏ ਝੋਟੀ।
ਹਾਂਜੀ,
ਜੋ ਕਿ
ਲਓ ਵੀ 1.25 ਲੱਖ ਦੀ ਵੀਰਾਂ ਦਾ ਝੋਟੀ ਦੇ ਦਿਆਂਗੇ, ਹੋਰ ਵੀ ਹੋ ਜਾਊਗਾ ਥੋੜਾ ਪਤਾ।
ਵੇਖੋ ਕੱਦ ਲੇਵਾ ਵੇਖੋ, ਕੋਈ ਕਮੀ ਹੈ।
ਮੈਂ ਨਾ ਕੋਈ ਕਮੀ ਪੇਸ਼ੀ ਆਈ ਨਹੀਂ ਤੇ। ਸੋ 1.25 ਲੱਖ ਦੀ, ਬਾਕੀ ਆਏਗਾ ਤਾਂ ਹੋ ਜਾਊਗਾ ਥੋੜਾ ਬਹੁਤਾ।
1,22,000 ਚੋਂ 100 ਰੁਪਈਆ ਛੋਟ ਹੋਊਗੀ।
ਲਓ ਜੀ, ਫਾਈਨਲ 1,22,000 ਦੇ ਵਿੱਚੋਂ 100 ਰੁਪਈਆ ਵੀਰਾਂ ਦਾ ਛੋਟ ਕਰ ਦਿਆਂਗੇ। ਕਸਰਾਂ ਹੀ ਕੱਢ ਦਿੱਤੀਆਂ ਨੇ। ਬਾਕੀ ਮੇਰੇ ਭਰਾ, ਠੀਕ ਆ ਜੀ, ਪਹਿਲਾਂ ਹੀ ਆਪਾਂ ਮੁੱਲ ਕਹਿ ਕਵਾ ਕੇ ਵੀਰਾਂ ਨੂੰ ਓਨਾ ਕਰਾ ਦਿੰਦੇ ਆ ਵੀ ਜਿੱਥੇ ਪਸ਼ੂ ਦਿੱਤਾ ਹੀ ਜਾਵੇ, ਵੀ ਜ਼ਿਆਦਾ ਕੋਈ ਭਰਾ ਖਿੱਚੋ ਤੂਣੀ ਦੇ ਵਿੱਚ ਪਵੇ ਨਾ, ਠੀਕ ਆ ਜੀ। ਸੋ ਚੰਗੀ ਝੋਟੀ ਆ, 14 ਸਿਰੀ ਝੋਟੀ ਅੱਜ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਚਵਾਈ ਨਾਲ ਦੀ ਨਾਲ ਹੀ ਦਿਖਾਵਾਂਗੇ ਭਰਾਵਾਂ ਨੂੰ। ਇੱਕ ਨੰਬਰ ਚੋਣ, ਬਾਕੀ ਬਹੁਤ ਖੂਬਸੂਰਤ ਆ। ਤੇ ਇੱਕ ਮਨਦੀਪ ਨੰਬਰ ਆਪਣੇ ਕਰਦੇ ਸਾਂਝੇ ਵੀਰ।
8437842935,
ਠੀਕ ਹੈ ਭਰਾ, ਇੱਕ ਵਾਰੀ ਫਿਰ ਬੋਲ ਦਈਏ।
8437842935। ਇੱਕ
81948 65856,
ਆ ਠੀਕ ਆ ਜੀ, 81948 65856।
65856। ਹਾਂਜੀ।
ਇਹ ਨੰਬਰਾਂ ਤੇ ਦੋਸਤੋ ਕਾਲ ਕਰੋ। ਪਿੰਡ ਬੂਹ ਵਿਜ਼ਿਟ ਕਰਨੀ ਆ ਤੁਸੀਂ, ਹਰੀਕੇ ਪੱਤਣ ਦੇ ਬਿਲਕੁਲ ਲਾਗੇ। ਸੋ ਚੰਗੀ ਝੋਟੀ ਆ, ਜਿਹੜੇ ਫਾਰਮਰ ਭਰਾ ਕੋਈ ਡੇਅਰੀ ਪਰਪਸ ਵਾਸਤੇ ਕੋਈ ਚੰਗੇ ਜਾਨਵਰ ਖਰੀਦਣਾ ਚਾਹੁੰਦੇ ਆ ਤੇ ਡੇਅਰੀ ਦੇ ਵਿੱਚ ਵੀ ਖਾਸ ਪਾਉਣ ਵਾਸਤੇ ਬੜੀ ਵਾਧੇ ਵਾਲੀ ਆ। ਕੋਈ ਗੱਲ ਨਹੀਂ, ਚੁਵਾਈ ਆਪਾਂ ਕਰਕੇ ਦਿਖਾ ਦਿਆਂਗੇ ਇਹਦੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।